ਸ੍ਰੀ ਅਨੰਦਪੁਰ ਸਾਹਿਬ ਦੇ ਗੁਰਦੁਆਰਾ ਸੰਤਗੜ੍ਹ ਡੇਰਾ ਹਰਖੋਵਾਲ ਮੁਹੱਲਾ ਮਟੌਰ ਵਿਖੇ ਸੰਤ ਬਾਬਾ ਭਗਤ ਸਿੰਘ ਮਸਤ ਅਤੇ ਸੰਤ ਬਾਬਾ ਭਾਜਾ ਸਿੰਘ ਜੀ ਦੀ ਮਿੱਠੀ ਯਾਦ ਵਿੱਚ ਤਿੰਨ ਰੋਜ਼ਾ ਗੁਰਮਤਿ ਸਮਾਗਮ ਆਰੰਭ ਹੋ ਗਏ ਹਨ। ਸਾਰਿਆਂ ਤੋਂ ਪਹਿਲਾਂ ਗੁਰਦੁਆਰਾ ਕੰਪਲੈਕਸ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਸ਼ੁਰੂ ਹੋਏ। ਇਸ ਸੰਬੰਧੀ ਹਰਖੋਵਾਲ ਸੰਪਰਦਾ ਦੇ ਮੁਖੀ ਸੰਤ ਬਾਬਾ ਭਗਵਾਨ ਸਿੰਘ ਜੀ ਨੇ ਦੱਸਿਆ ਕਿ ਬ੍ਰਹਮ ਗਿਆਨੀ ਬਾਬਾ ਜਵਾਲਾ ਸਿੰਘ ਤੋਂ ਵਰਸੋਏ ਹੋਏ ਮਹਾਂਪੁਰਖ ਸੰਤ ਬਾਬਾ ਭਗਤ ਸਿੰਘ ਭਗਤ ਅਤੇ ਸੰਤ ਬਾਬਾ ਭਾਜਾ ਸਿੰਘ ਵੱਲੋਂ ਸ੍ਰੀ ਅਨੰਦਪੁਰ ਸਾਹਿਬ ਵਿਖੇ ਬੰਦਗੀ ਕੀਤੀ ਗਈ ਸੀ, ਜਿਸ ਤੋਂ ਬਾਅਦ ਸੰਤ ਬਾਬਾ ਮਹਿੰਦਰ ਸਿੰਘ ਹਰਖੋਵਾਲ ਵਾਲੇ ਮਹਾਂਪੁਰਸ਼ਾਂ ਤਹਿਤ ਚਲਾਈ ਸਾਲਾਨਾ ਗੁਰਮਤਿ ਸਮਾਗਮ ਕਰਵਾਏ ਜਾਂਦੇ ਹਨ, ਜਿਸ ਲਈ ਦੇਸ਼ਾਂ ਵਿਦੇਸ਼ਾਂ 'ਚ ਵਸਦੇ ਪੰਜਾਬੀਆਂ ਨੂੰ ਇੱਕੀ ਜਨਵਰੀ ਨੂੰ ਸਵੇਰ ਦਸ ਵਜੇ ਤੋਂ ਦੁਪਹਿਰ ਦੋ ਵਜੇ ਤੱਕ ਚੱਲਣ ਵਾਲੇ ਗੁਰਮਤਿ ਸਮਾਗਮਾਂ ਦੇ ਵਿੱਚ ਸ਼ਾਮਲ ਹੋਣ ਦੀ ਅਪੀਲ ਕੀਤੀ। ਇਸੇ ਹੀ ਦਿਨ ਸਮਾਗਮਾਂ ਦੀ ਸ਼ੁਰੂਆਤ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਹੋਵੇਗੀ। ਇਸ ਮੌਕੇ ਜਸਵਿੰਦਰ ਸਿੰਘ, ਹਰੀ ਸਿੰਘ ਕਥਾਵਾਚਕ, ਵਰਿੰਦਰ ਸਿੰਘ ਕਪੂਰਥਲਾ, ਦਿਆਲ ਸਿੰਘ ਜਲੰਧਰ, ਜਗਸੀਰ ਸਿੰਘ, ਜਤਿੰਦਰ ਸਿੰਘ, ਜਗਵਿੰਦਰ ਸਿੰਘ, ਪਰਮਜੀਤ ਸਿੰਘ, ਹਰਚਰਨ ਸਿੰਘ ਕੈਨੇਡਾ, ਗੁਰਸਰਤਾਜ ਸਿੰਘ ਕਪੂਰਥਲਾ, ਪ੍ਰਗਟ ਸਿੰਘ, ਰਜਿੰਦਰ ਸਿੰਘ, ਬਲਵਿੰਦਰ ਸਿੰਘ ਜਲੰਧਰ ਸਮੇਤ ਵੱਡੀ ਗਿਣਤੀ 'ਚ ਸੰਗਤ ਹਾਜ਼ਰ ਰਹੀ।
ਜੀਓ, ਦਾਸ ਵੱਲੋਂ, ਸਮੁੱਚੇ ਸਾਰੇ ਸੇਵਾਦਾਰਾਂ ਵੱਲੋਂ ਗੁਰਦੁਆਰਾ ਹੈੱਡ ਦਰਬਾਰ ਮੋਇਆਂ ਦੀ ਮੰਡੀ ਸਾਰੀਆਂ ਸਿੱਖ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੀਆਂ ਸਿੱਖ ਸੰਗਤਾਂ ਨੂੰ ਪਤਾ ਹੀ ਹੈ ਕਿ ਸਰਬੰਸਦਾਨੀ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਬਸੰਤ ਪੰਚਮੀ ਵਾਲੇ ਦਿਨ ਗੁਰੂ ਕੇ ਲਾਹੌਰ ਹੋਇਆ। ਮਹਾਰਾਜ ਜੋ ਲਾਹੌਰ ਸੀ ਪਾਕਿਸਤਾਨ ਵਿੱਚ, ਉੱਥੇ ਨਹੀਂ ਜਾਣਾ ਚਾਹੁੰਦੇ ਸਨ ਕਈ ਕਾਰਨਾਂ ਕਰਕੇ। ਇਸ ਕਰਕੇ ਮਹਾਰਾਜ ਨੇ ਮੁੱਲ ਜਗ੍ਹਾ ਲੈ ਕੇ, ਜੋ ਅੱਜ ਕੱਲ੍ਹ ਹਿਮਾਚਲ 'ਚ ਪੈਂਦੀ ਹੈ, ਜਿਹਨੂੰ ਗੁਰੂ ਕਾ ਲਾਹੌਰ ਕਹਿੰਦੇ ਆ, ਉੱਥੇ ਮਹਾਰਾਜ ਦਾ ਵਿਆਹ ਮਹਾਰਾਜ ਜੀਤੋ ਜੀ ਦੇ ਨਾਲ ਹੋਇਆ। ਸੋ ਮਹਾਰਾਜ ਦਾ ਜੋ ਘਰ ਸੀ ਉਹ ਅਨੰਦਪੁਰ ਸਾਹਿਬ ਵਿਖੇ, ਜਿਹਨੂੰ ਗੁਰੂ ਕੇ ਮਹਿਲ ਭੋਰਾ ਸਾਹਿਬ ਦੇ ਨਾਂ ਨਾਲ ਜਾਣਿਆ ਜਾਂਦਾ, ਉੱਥੇ ਗੁਰੂ ਸਾਹਿਬ ਦਾ ਘਰ ਸੀ। ਸੋ ਗੁਰੂ ਸਾਹਿਬ ਦੀ ਜੋ ਬਰਾਤ ਉਸ ਸਮੇਂ ਦੇ ਵਿੱਚ ਗੁਰਦੁਆਰਾ ਭੋਰਾ ਸਾਹਿਬ ਗੁਰੂ ਕੇ ਮਹਿਲ ਤੋਂ ਚੱਲੀ, ਸੇਹਰਾ ਸਾਹਿਬ ਤੋਂ ਹੁੰਦੀ ਹੋਈ ਗੁਰੂ ਕੇ ਲਾਹੌਰ ਪਹੁੰਚੀ, ਜਿੱਥੇ ਕਿ ਮਹਾਰਾਜ ਦੇ ਅੰਮ੍ਰਿਤ ਵੇਲੇ ਬਸੰਤ ਪੰਚਮੀ ਵਾਲੇ ਦਿਨ ਆਨੰਦ ਕਾਰਜ ਦੀ ਰਸਮ ਪੂਰੀ ਹੋਈ। ਸੋ ਉਹਨਾਂ ਗੱਲਾਂ ਨੂੰ ਮੁੱਖ ਰੱਖਦਿਆਂ ਪਹਿਲਾਂ ਜੋ ਗੁਰਦੁਆਰਾ ਭੋਰਾ ਸਾਹਿਬ ਗੁਰੂ ਕੇ ਮਹਿਲ ਦੀ ਜੋ ਜਗ੍ਹਾ ਸੀ, ਰਸਤਾ ਸੀ, ਬੜਾ ਤੰਗ ਸੀ, ਜਗ੍ਹਾ ਵੀ ਬੜੀ ਤੰਗ ਸੀ ਉਹ।
ਚੌਦਾਂ ਦੇ ਵਿੱਚ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੁਰਦੁਆਰਾ ਹੈੱਡ ਦਰਬਾਰ ਰੋਪੜ ਵਾਲਿਆਂ ਨੂੰ ਇਹ ਸੇਵਾ ਦਿੱਤੀ ਦਾਸਾਂ ਨੂੰ। ਸੋ ਉਸ ਟਾਈਮ ਦੇ ਜੋ ਜਥੇਦਾਰ ਸਨ ਸਤਿਕਾਰਯੋਗ ਸਵਰਗਵਾਸੀ ਸੱਚਖੰਡ ਵਾਸੀ ਗਿਆਨੀ ਮਲ ਸਿੰਘ ਜੀ, ਉਹਨਾਂ ਦੀ ਤਜਵੀਜ਼ ਦੇ ਨਾਲ, ਸਲਾਹ ਦੇ ਨਾਲ ਕਿ ਅੱਗੇ ਜੋ ਗੁਰੂ ਕੇ ਬਰਾਤ ਸੀ ਉਹ ਸ਼ੇਰਾ ਸਾਹਿਬ ਤੋਂ, ਆਨੰਦਗੜ੍ਹ ਤੋਂ ਸ਼ੁਰੂ ਹੁੰਦੀ ਸੀ, ਸ਼ੇਰਾ ਸਾਹਿਬ ਤੋਂ ਜ਼ਿਆਦਾ। ਉਹਨਾਂ ਨੇ ਕਿਹਾ ਕਿ ਆਪਾਂ ਹੁਣ ਗੁਰੂ ਘਰ ਬਣ ਗਿਆ, ਰਾਹ ਵੀ ਖੁੱਲ੍ਹੇ ਹੋ ਗਏ, ਜਗ੍ਹਾ ਵੀ ਖੁੱਲ੍ਹੀ ਹੋ ਗਈ। ਸੋ ਇਹ ਸੋਲਾਂ ਦੀ ਗੱਲ ਆ ਕਿ ਸੋਲਾਂ ਵਿੱਚ ਆਪਾਂ ਇੱਥੋਂ ਸ਼ੁਰੂ ਕਰੀਏ। ਸੋ ਸੋਲਾਂ ਤੋਂ ਫਿਰ ਇਹ ਗੁਰਦੁਆਰਾ ਭੋਰਾ ਸਾਹਿਬ ਗੁਰੂ ਕੇ ਮਹਿਲਾਂ ਤੋਂ ਮਹਾਰਾਜ ਦਾ ਨਗਰ ਕੀਰਤਨ ਜੋ ਬਰਾਤ ਨੂੰ ਆਪਾਂ ਕਹਿ ਦਈਏ ਉਸ ਟਾਈਮ ਦੇ ਵਿੱਚ ਉਹ ਸ਼ੁਰੂ ਹੋਇਆ। ਸੋ ਦਾਸਾਂ ਦੀ ਡਿਊਟੀ ਲੰਗਰ ਦੀ ਲੱਗੀ। ਸੋ ਉਸ ਸੋਲਾਂ ਤੋਂ ਲੈ ਕੇ ਅੱਜ ਤੱਕ ਪਹਿਲੇ ਸਾਲ ਥੋੜ੍ਹਾ ਜਿਹਾ ਘੱਟ ਕੰਮ ਰਿਹਾ ਕਿਉਂਕਿ ਦੋ ਚਾਰ ਦਿਨ ਪਹਿਲੇ ਸਲਾਹ ਬਣੀ। ਉਸ ਤੋਂ ਬਾਅਦ ਫਿਰ ਤਕਰੀਬਨ ਸੱਤ ਅੱਠ ਕਿਸਮ ਦੀਆਂ ਜੋ ਮਠਿਆਈਆਂ, ਜੋ ਕਿ ਪਹਿਲਾਂ ਇੱਕ ਦਿਨ ਲੰਗਰ ਲਾਉਂਦੇ ਸੀ ਬਸੰਤ ਪੰਚਮੀ ਇੱਕ ਦਿਨ ਪਹਿਲਾਂ, ਹੁਣ ਦੋ ਸਾਲ ਤੋਂ ਦੋ ਦਿਨ, ਇਸ ਸਾਲ ਇੱਕੀ ਤੇ ਬਾਈ ਨੂੰ ਜਨਵਰੀ ਨੂੰ ਲੰਗਰ ਆ ਗੁਰੂ ਕੇ ਮਹਿਲ। ਸੋ ਮਠਿਆਈਆਂ ਤੁਹਾਡੇ ਸਾਹਮਣੇ ਬਣ ਰਹੀਆਂ, ਉਹ ਸਾਰੀਆਂ ਫਿਰ ਵੀਹ ਦੀ ਰਾਤ ਨੂੰ ਭੋਰਾ ਸਾਹਿਬ ਸ਼ਿਫਟ ਹੋ ਜਾਣੀਆਂ, ਉੱਥੇ ਭੇਜ ਦੇਣੀਆਂ ਤੇ ਨਾਲ ਨਾਲ ਵੀ ਬਣਨੀਆਂ ਜਿਹੜੀਆਂ ਤਾਜ਼ੀਆਂ ਚੀਜ਼ਾਂ। ਸੋ ਦੋ ਦਿਨ ਗੁਰੂ ਕਾ ਲੰਗਰ ਮਹਾਰਾਜ ਦੇ ਯਾਦ ਦੇ ਵਿੱਚ, ਉਹਨਾਂ ਦੇ ਵਿਆਹ ਪੁਰਬ ਦੀ ਯਾਦ ਦੇ ਵਿੱਚ ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਸਾਹਿਬ ਰੋਪੜ, ਡੇਰਾ ਮੋਇਆਂ ਦੀ ਮੰਡੀ ਜਿੱਥੇ ਕਿ ਬਣ ਰਿਹਾ, ਇੱਥੋਂ ਲਿਜਾ ਕੇ ਉਹ ਸੰਗਤਾਂ ਨੂੰ ਵਰਤਾਇਆ ਜਾਣਾ। ਸੋ ਮੈਂ ਸਿੱਖ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਆਪ ਸਾਰੀਆਂ ਸਿੱਖ ਸੰਗਤਾਂ, ਭਾਵੇਂ ਕਿ ਪਿੱਛੇ ਆਪ ਨੇ ਨਵੰਬਰ ਦੇ ਵਿੱਚ ਉੱਨੀ ਨਵੰਬਰ ਤੋਂ ਲੈ ਕੇ ਤੀਹ ਤੱਕ ਉੱਥੇ ਵੀ ਉਸ ਟਾਈਮ ਦਾਸਾਂ ਨੂੰ ਲੰਗਰ ਲਾਉਣ ਦਾ ਮੌਕਾ ਮਿਲਿਆ। ਜੋ ਸ਼ਹੀਦੀ ਸਾਕੇ ਆਪਾਂ ਸਾਢੇ ਤਿੰਨ ਸੌ ਸਾਲ ਦੇ ਮਨਾਏ ਸਨ, ਉਹ ਸਾਕੇ ਸਨ, ਅਫਸੋਸ ਦੇ ਸਨ। ਸੋ ਹੁਣ ਮਹਾਰਾਜ ਦਾ ਜੋ ਹੈ ਉਹ ਤੋਂ ਬਾਅਦ ਫਿਰ ਸ਼ਹੀਦ ਸਿੰਘਾਂ ਦੇ ਸਾਹਿਬਜ਼ਾਦਿਆਂ ਦੇ ਪਰਿਵਾਰ ਵਿਛੋੜੇ ਦੀ ਯਾਦ ਮਨਾਈ ਗਈ ਸਾਰੀ ਜਗ੍ਹਾ ਤੇ ਲੰਗਰਾਂ ਦੀ। ਤੇ ਹੁਣ ਜੋ ਹੈ ਮਹਾਰਾਜ ਦਾ ਖੁਸ਼ੀ ਦਾ ਕਾਰਜ ਹੈ, ਮਹਾਰਾਜ ਦੀ ਬਰਾਤ ਚੜ੍ਹੀ ਗੁਰੂ ਕੇ ਲਾਹੌਰ ਨੂੰ। ਸੋ ਦੋ ਦਿਨ ਅਟੁੱਟ ਲੰਗਰ ਗੁਰੂ ਕੇ ਚੱਲਣਗੇ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ। ਸੋ ਮੈਂ ਆਪਣੇ ਵੱਲੋਂ, ਗੁਰਦੁਆਰਾ ਹੈੱਡ ਦਰਬਾਰ ਰੋਪੜ ਵੱਲੋਂ, ਮੋਇਆਂ ਦੀ ਮੰਡੀ ਵੱਲੋਂ ਸਾਰੀਆਂ ਸਿੱਖ ਸੰਗਤਾਂ ਨੂੰ ਹਾਰਦਿਕ ਸੱਦਾ ਦਿੰਦਾ ਕਿ ਆਪ ਸਾਰੇ ਹੁੰਮ ਹੁਮਾ ਕੇ ਪਹੁੰਚੋ, ਜਿੱਥੇ ਕਿ ਗੁਰਦੁਆਰਾ ਸ਼੍ਰੋਮਣੀ ਕਮੇਟੀ ਵੱਲੋਂ ਨਗਰ ਕੀਰਤਨ ਸਜਾਇਆ ਜਾਣਾ। ਹੋਰ ਸਾਰੀਆਂ ਸ਼ਹਿਰ ਦੀਆਂ ਤਕਰੀਬਨ ਸਾਰੇ ਵਰਲਡ ਦੀਆਂ ਜੋ ਜਥੇਬੰਦੀਆਂ ਉਹਨਾਂ ਨੇ ਸ਼ਮੂਲੀਅਤ ਕਰਨੀ ਹੈ। ਸੋ ਆਪਾਂ ਵੀ ਉਹਦੇ ਵਿੱਚ ਸ਼ਾਮਲ ਹੋ ਕੇ ਗੁਰੂ ਦਸਵੇਂ ਪਾਤਸ਼ਾਹ ਦੇ ਖੁਸ਼ੀਆਂ ਪ੍ਰਾਪਤ ਕਰੀਏ, ਜਿਨ੍ਹਾਂ ਨੇ ਕਿ ਸਾਡੇ ਵਾਸਤੇ ਸਰਬੰਸ ਨੂੰ ਵਾਰ ਦਿੱਤਾ, ਸਾਨੂੰ ਪੂਰਨੇ ਪਾਏ ਜ਼ਿੰਦਗੀ ਨੂੰ ਬਤੀਤ ਕਰਨ ਦੇ, ਸਾਨੂੰ ਬਾਣੀ ਦਿੱਤੀ, ਬਾਣਾ ਦਿੱਤਾ। ਸੋ ਉਹਨਾਂ ਦੇ ਸਤਿਕਾਰ ਵਿੱਚ ਆਪਾਂ ਸਾਰੇ ਹੁੰਮ ਹੁਮਾ ਕੇ ਉਹਨਾਂ ਦੇ ਵਿਆਹ ਪੁਰਬ ਸ਼ਾਮਲ ਕਰੀਏ। ਸੋ ਮੈਂ ਤੁਹਾਡਾ ਸਾਰੇ ਚੈਨਲਾਂ ਦਾ ਬਹੁਤ ਧੰਨਵਾਦੀ ਹਾਂ, ਜਿਹੜੇ ਕਿ ਸਾਡੀ ਆਵਾਜ਼, ਸੰਗਤਾਂ ਦੀ ਆਵਾਜ਼ ਸੰਗਤਾਂ ਤੱਕ ਹੋਰ ਆਲੇ ਦੁਆਲੇ ਪਹੁੰਚਾਉਂਦੇ ਹਨ। ਮਹਾਰਾਜ ਤੁਹਾਡੇ ਚੈਨਲਾਂ ਨੂੰ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ- ਅੱਜ ਦਾ ਜੋ ਸਮਾਗਮ ਹੈ ਗੁਰਦੁਆਰਾ ਡੇਰਾ ਸੰਤਗੜ੍ਹ ਅਨੰਦਪੁਰ ਸਾਹਿਬ ਵਿਖੇ, ਸੰਤ ਬਾਬਾ ਜਵਾਲਾ ਸਿੰਘ ਜੀ ਮਹਾਰਾਜ ਜੀ ਤੋਂ ਵਰਸਾਏ ਹੋਏ ਮਹਾਂਪੁਰਖ ਧੰਨ ਧੰਨ ਬਾਬਾ ਭਗਤ ਸਿੰਘ ਜੀ ਜੈਤੇਵਾਲੀ ਅਤੇ ਸੰਤ ਬਾਬਾ ਭਾਜਾ ਸਿੰਘ ਜੀ, ਦੋ ਮਹਾਂਪੁਰਖ ਜਿਨ੍ਹਾਂ ਨੇ ਇਸ ਸਥਾਨ ਦੇ ਉੱਤੇ ਰਹਿ ਕਰਕੇ ਬੰਦਗੀ ਕੀਤੀ ਹੈ, ਉਹਨਾਂ ਦੀ ਸਾਲਾਨਾ ਯਾਦ ਸੰਤ ਬਾਬਾ ਮਹਿੰਦਰ ਸਿੰਘ ਜੀ ਵੱਲੋਂ ਜੋ ਪਰੰਪਰਾ ਚਲਾਈ ਗਈ ਸੀ, ਉਸ ਅਨੁਸਾਰ ਉਸ ਪਰੰਪਰਾ ਨੂੰ ਅੱਗੇ ਤੋਰਦੇ ਹੋਇਆਂ ਉਹਨਾਂ ਦੇ ਜਾਨਸ਼ੀਨ ਸੰਤ ਬਾਬਾ ਦੀਦਾਰ ਸਿੰਘ ਜੀ ਹਰਖੋਵਾਲ ਵਾਲਿਆਂ ਵੱਲੋਂ ਮਨਾਈ ਜਾਂਦੀ ਸੀ। ਉਸੇ ਹੀ ਪਿਤਾ ਪੁਰਖੀ ਨੂੰ ਅੱਗੇ ਤੋਰਦੇ ਹੋਇਆਂ ਮੌਜੂਦਾ ਮੁਖੀ ਸੰਤ ਬਾਬਾ ਭਗਵਾਨ ਸਿੰਘ ਜੀ ਹਰਖੋਵਾਲ, ਉਹਨਾਂ ਵੱਲੋਂ ਇਹ ਪ੍ਰੋਗਰਾਮ ਉਸੇ ਤਰ੍ਹਾਂ ਹੀ ਉਲੀਕਿਆ ਗਿਆ ਜਿਸ ਤਰ੍ਹਾਂ ਸੰਤ ਬਾਬਾ ਮਹਿੰਦਰ ਸਿੰਘ ਜੀ ਨੇ ਇਸ ਪ੍ਰੋਗਰਾਮ ਨੂੰ ਉਲੀਕਿਆ ਸੀ। ਦੇਸਾਂ ਵਿਦੇਸ਼ਾਂ ਤੋਂ, ਪ੍ਰਦੇਸ਼ਾਂ ਤੋਂ ਸੰਗਤਾਂ ਇੱਥੇ ਆਉਂਦੀਆਂ ਨੇ, ਆਪਣੀ ਸ਼ਰਧਾ ਭਾਵਨਾ ਦੇ ਨਾਲ ਆ ਕਰਕੇ ਇਸ ਸਥਾਨ ਤੇ ਸੇਵਾ ਕਮਾਉਂਦੀਆਂ ਨੇ। ਸੰਤ ਬਾਬਾ ਮਹਿੰਦਰ ਸਿੰਘ ਜੀ ਮਹਾਰਾਜ ਦਾ ਬਚਨ ਕਿ ਜਿਹੜਾ ਵੀ ਭਾਈ ਇਸ ਸਥਾਨ ਤੇ ਸੰਤ ਬਾਬਾ ਭਗਤ ਸਿੰਘ ਜੀ ਮਹਾਰਾਜ ਜੀ ਦੀ ਬਰਸੀ ਤੇ ਹਾਜ਼ਰੀ ਭਰੇਗਾ, ਉਹਨੂੰ ਸਾਡੀਆਂ ਖੁਸ਼ੀਆਂ ਪ੍ਰਾਪਤ ਹੋਣਗੀਆਂ। ਸੰਤ ਬਾਬਾ ਮਹਿੰਦਰ ਸਿੰਘ ਜੀ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਦੂਰੋਂ ਨੇੜਿਓਂ, ਦੇਸਾਂ ਵਿਦੇਸ਼ਾਂ ਚੋਂ, ਪ੍ਰਦੇਸ਼ਾਂ ਤੋਂ ਸੰਗਤਾਂ ਚੱਲ ਕੇ ਇਸ ਪਵਿੱਤਰ ਦਿਹਾੜੇ ਤੇ ਮਹਾਂਪੁਰਖਾਂ ਨੂੰ ਨਤਮਸਤਕ ਹੋਣ ਵਾਸਤੇ ਪਹੁੰਚਦੀਆਂ ਨੇ। ਇਹ ਦਿਹਾੜਾ ਬੜੇ ਧੂਮ-ਧਾਮ ਦੇ ਨਾਲ ਸੰਤ ਬਾਬਾ ਭਗਵਾਨ ਸਿੰਘ ਜੀ ਨੂੰ ਵੱਲੋਂ ਮਨਾਇਆ ਜਾ ਰਿਹਾ ਹੈ। ਰਾਗੀ ਢਾਡੀ ਪ੍ਰਚਾਰਕ ਸੰਗਤਾਂ ਨੂੰ ਕਥਾ ਕੀਰਤਨ ਨਾਲ ਨਿਹਾਲ ਕਰਨਗੇ।
ਇੱਕੀ।
ਇੱਕੀ ਜਨਵਰੀ ਵਾਲੇ ਦਿਨ ਜੋ ਅੱਜ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਹਨ, ਪਰਸੋਂ ਇੱਕੀ ਜਨਵਰੀ ਨੂੰ ਭੋਗ ਪਾਏ ਜਾਣਗੇ। ਸਮੂਹ ਸੰਗਤਾਂ ਨੂੰ, ਦੇਸਾਂ ਵਿਦੇਸ਼ਾਂ ਵਿੱਚ ਵਸਦੀਆਂ ਸੰਗਤਾਂ ਨੂੰ ਵੀ ਬੇਨਤੀ ਹੈ, ਸ਼ਰਧਾ ਭਾਵਨਾ ਦੇ ਨਾਲ ਜਿੱਥੇ ਜਿੱਥੇ ਵੀ ਕੋਈ ਬੈਠਾ ਹੈ, ਜਿਹੜਾ ਨਹੀਂ ਵੀ ਇੱਥੇ ਹਾਜ਼ਰੀ ਭਰ ਸਕਦਾ, ਉਹ ਮਨ ਕਰਕੇ ਆਪਣੀ ਹਾਜ਼ਰੀ ਗੁਰੂ ਚਰਨਾਂ ਵਿੱਚ ਲਵਾਏ। ਗੁਰੂ ਸੰਤ ਲਾਈਵ ਪ੍ਰੋਗਰਾਮ ਟੈਲੀਕਾਸਟ ਕੀਤਾ ਜਾਏਗਾ, ਘਰਾਂ ਵਿੱਚ ਬੈਠ ਕੇ ਵੀ ਆਪ ਦੇਖ ਸਕਦੇ ਹੋ। ਸੰਤ ਬਾਬਾ ਮਹਿੰਦਰ ਸਿੰਘ ਜੀ ਵੱਲੋਂ ਜੋ ਬਚਨ ਹੈ ਕਿ ਖੁਸ਼ੀਆਂ ਪ੍ਰਾਪਤ ਕਰਨੀਆਂ, ਉਹਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਜੀਵਨ ਦਾ ਆਨੰਦ ਮਾਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।